ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਕੱਚੀਆਂ ਬਚੀਆਂ ਹੋਈਆਂ ਸਬਜ਼ੀਆਂ ਦੀ ਮਿਕਸ ਸਬਜ਼ੀ। ਸਾਡੇ ਕੋਲ ਬਚੀ ਹੋਈ ਪੱਤ ਗੋਭੀ, ਛੋਟਾ ਫੁੱਲ, ਗਾਜਰ, ਮੂਲੀ, ਸ਼ਲਗਮ ਤੇ ਇਹਨੂੰ ਹੋਰ ਵੀ ਸਵਾਦ ਬਣਾਉਣ ਵਾਸਤੇ ਆਪਾਂ ਨੇ ਜਿਹੜੇ ਆਲੂ ਕੱਟ ਕੇ ਤਿਆਰ ਕਰ ਲਏ। ਬਾਕੀ ਆਪਾਂ ਚੌਪਰ ਦੇ ਵਿੱਚ ਪੰਜ ਛੇ ਹਰੀ ਮਿਰਚ, ਪਿਆਜ਼, ਟਮਾਟਰ, ਇਹਨਾਂ ਨੂੰ ਆਪਾਂ ਨੇ ਚੌਪਰ ਦੇ ਵਿੱਚ ਚੌਪ ਕਰ ਲਿਆ। ਅਦਰਕ ਤੇ ਲਸਣ ਦਾ ਜਿਹੜਾ ਆਪਾਂ ਨੇ ਪੇਸਟ ਬਣਾ ਲਿਆ। ਇਹ ਸਮਾਨ ਜਿਹੜਾ ਆਪਾਂ ਨੇ ਸਾਰਾ ਤਿਆਰ ਕਰ ਲਿਆ। ਹੁਣ ਆਪਾਂ ਨੇ ਇੱਕ ਬੜਾ ਚਮਚਾ ਜਿਹੜਾ ਘਰ ਦਾ ਕੱਢਿਆ ਹੋਇਆ ਆਪਾਂ ਨੇ ਮੱਖਣ ਲਿਆ। ਕੜਾਹੀ ਹੈ ਜਿਹੜੀ ਆਪਾਂ ਨੇ ਪੂਰੀ ਤਰ੍ਹਾਂ ਪਹਿਲਾਂ ਗਰਮ ਕਰ ਲਈ ਤੇ ਇਹਦੇ ਵਿੱਚ ਆਪਾਂ ਨੇ ਮੱਖਣ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਉਹਦੇ ਵਿੱਚ ਇੱਕ ਬੜਾ ਚਮਚ ਜਿਹੜਾ ਸਰ੍ਹੋਂ ਦੇ ਤੇਲ ਦਾ ਪਾ ਦੇਣਾ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ। ਹਾਂਜੀ, ਮੱਖਣ ਤੇ ਜਿਹੜਾ ਸਾਡਾ ਸਰ੍ਹੋਂ ਦਾ ਤੇਲ ਉਹ ਪੂਰੀ ਤਰ੍ਹਾਂ ਕੱਢ ਗਿਆ, ਤੇਲ ਦਾ ਕੱਚਾ ਪਾਣਾ ਜਿਹੜਾ ਉਹ ਖਤਮ ਹੋ ਗਿਆ। ਇਹਦੇ ਵਿੱਚ ਆਪਾਂ ਪਾਈਆਂ ਮੂਲੀਆਂ। ਆਪਾਂ ਬਰੀਕ ਚੌਰਸ ਸ਼ੇਪ ਦੇ ਵਿੱਚ ਮੂਲੀਆਂ ਕੱਟੀਆਂ, ਇਹਨਾਂ ਨੂੰ ਤੇਲ ਦੇ ਵਿੱਚ ਮਿਕਸ ਕਰਤਾ। ਨਾਲ ਪਾਏ ਆਪਾਂ ਨੇ ਆਲੂ। ਆਲੂ ਆ ਜਿਹੜੀ ਮਿਕਸ ਸਬਜ਼ੀ ਨੂੰ ਬਹੁਤ ਹੀ ਸਵਾਦ ਬਣਾ ਦਿੰਦੇ ਆ, ਇਸ ਕਰਕੇ ਇਹਦੇ ਵਿੱਚ ਅਸੀਂ ਦੋ ਬੜੇ ਸਾਈਜ਼ ਦੇ ਆਲੂ ਪਾਏ ਆ ਤੇ ਇਹਨਾਂ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲਿਆ। ਨਾਲ ਪਾਈਆਂ ਆਪਾਂ ਨੇ ਗਾਜਰਾਂ। ਗਾਜਰਾਂ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹ ਜਿਹੜੀ ਸਾਡੀ ਮਿਕਸ ਸਬਜ਼ੀ ਇਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਇਹਨੂੰ ਆਪਾਂ ਨੇ ਮੱਖਣ ਤੇ ਥੋੜ੍ਹੇ ਜਿਹੇ ਤੇਲ ਦੇ ਵਿੱਚ ਹੀ ਆਪਾਂ ਨੇ ਇਹਨਾਂ ਨੂੰ ਐਸੇ ਤਰ੍ਹਾਂ ਭੁੰਨ ਲੈਣਾ। ਹਾਂਜੀ, ਗਾਜਰਾਂ ਜਿਹੜੀਆਂ ਆਪਣੀਆਂ ਪੂਰੀ ਤਰ੍ਹਾਂ ਮਿਕਸ ਹੋ ਗਈਆਂ ਆਲੂਆਂ ਦੇ ਵਿੱਚ ਤੇ ਹੁਣ ਪਾਵਾਂਗੇ ਆਪਾਂ ਸ਼ਲਗਮ। ਸ਼ਲਗਮਾਂ ਨੂੰ ਵੀ ਆਪਾਂ ਨੇ ਚੌਰਸ ਪੀਸਾਂ ਦੇ ਮੀਡੀਅਮ ਪੀਸ ਵਿੱਚ ਆਪਾਂ ਨੇ ਇਹਨਾਂ ਨੂੰ ਕੱਟ ਲਿਆ ਤੇ ਆਪਾਂ ਨੇ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਵਿੱਚ ਮਿਕਸ ਕਰ ਦੇਣਾ। ਦੇਖੋ, ਹੁਣ ਸਾਡੀਆਂ ਜਿਹੜੀਆਂ ਸਬਜ਼ੀਆਂ ਪੂਰੀ ਤਰ੍ਹਾਂ ਮਿਕਸ ਹੋ ਗਈਆਂ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਬਾਕੀ ਬਚੀਆਂ ਹੋਈਆਂ ਸਬਜ਼ੀਆਂ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਜਿਹੜੀ ਆਪਾਂ ਸਬਜ਼ੀ ਬਣਾਵਾਂਗੇ। ਇੱਕ ਸਾਡੇ ਕੋਲ ਬਚਿਆ ਹੋਇਆ ਛੋਟਾ ਫੁੱਲ ਗੋਭੀ ਦਾ, ਉਹਨੂੰ ਆਪਾਂ ਨੇ ਬਰੀਕ ਬਰੀਕ ਕੱਟ ਲਿਆ ਤੇ ਸਬਜ਼ੀਆਂ ਦੇ ਵਿੱਚ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਪੱਤ ਗੋਭੀ ਪਾਉਣ ਦੇ ਨਾਲ ਸਬਜ਼ੀ ਜਿਹੜੀ ਹੋਰ ਵੀ ਜ਼ਿਆਦਾ ਸਵਾਦ ਹੋ ਜਾਂਦੀ ਹੈ ਤੇ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ।
ਹੁਣ ਆਪਾਂ ਇੱਕ ਪਾਸੇ ਗੈਸ ਤੇ ਸਿਮ ਆਪਾਂ ਸਬਜ਼ੀਆਂ ਜਿਹੜੀਆਂ ਫਰਾਈ ਕਰ ਲੈਣੀਆਂ ਤੇ ਇੱਕ ਆਪਾਂ ਨੇ ਪੈਨ ਦੇ ਵਿੱਚ ਇੱਕ ਕੜਛੀ ਜਿਹੜੀ ਸਰ੍ਹੋਂ ਦੇ ਤੇਲ ਦੀ ਪੂਰੀ ਤਰ੍ਹਾਂ ਗਰਮ ਕਰ ਲੈਣੀ। ਸਰ੍ਹੋਂ ਦਾ ਤੇਲ ਹੈ ਜਿਹੜਾ ਆਪਣਾ ਪੂਰੀ ਤਰ੍ਹਾਂ ਗਰਮ ਹੋ ਗਿਆ। ਇਹਦੇ ਵਿੱਚ ਆਪਾਂ ਨੇ ਪਾਇਆ ਸਾਬਤਾ ਧਨੀਆ, ਸਾਬਤਾ ਜੀਰਾ, ਦੋ ਲੌਂਗ, ਇਲਾਇਚੀ, ਤੇਜ਼ ਪੱਤਾ। ਇਹਨਾਂ ਨੂੰ ਆਪਾਂ ਨੇ ਬਰਾਊਨ ਕਰ ਲੈਣਾ। ਨਾਲ ਪਾਇਆ ਆਪਾਂ ਨੇ ਅਦਰਕ ਤੇ ਲਸਣ ਦਾ ਪੇਸਟ। ਲਸਣ ਤੇ ਅਦਰਕ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਬਰਾਊਨ ਕਰ ਲੈਣਾ। ਇੱਕ ਪਾਸੇ ਜਿਹੜੀ ਆਪਣੀ ਸਬਜ਼ੀ ਆਪਾਂ ਸਿਮ ਤੇ ਧਰੀ ਹੋਈ ਹੈ ਤੇ ਉਹ ਆਪਾਂ ਨੇ ਫਰਾਈ ਕਰ ਲੈਣੀ ਹੈ ਤੇ ਇੱਕ ਪਾਸੇ ਆਪਾਂ ਨੇ ਮਸਾਲਾ ਜਿਹੜਾ ਤਿਆਰ ਕਰ ਲੈਣਾ। ਹਾਂਜੀ, ਹੁਣ ਪਾਏ ਆਪਾਂ ਦੋ ਬੜੇ ਸਾਈਜ਼ ਦੇ ਕੱਟ ਚੌਪਰ ਕਰੇ ਹੋਏ ਪਿਆਜ਼। ਪਿਆਜ਼ਾਂ ਨੂੰ ਵੀ ਆਪਾਂ ਨੇ ਦੋ ਕੁ ਮਿੰਟ ਸੇਕ ਲਗਵਾ ਲੈਣਾ, ਇਹਦੇ ਨਾਲ ਜਿਹੜਾ ਪਿਆਜ਼ ਹੈ ਉਹ ਚੰਗੀ ਤਰ੍ਹਾਂ ਭੁੰਨ ਹੋ ਜਾਵੇ। ਹਾਂਜੀ, ਪਿਆਜ਼ ਆ ਜਿਹੜਾ ਸਾਡਾ ਬਰਾਊਨ ਹੋ ਗਿਆ। ਹੁਣ ਪਾਵਾਂਗੇ ਆਪਾਂ ਟਮਾਟਰ। ਟਮਾਟਰਾਂ ਨੂੰ ਵੀ ਆਪਾਂ ਨੇ ਦੋ ਕੁ ਮਿੰਟ ਜਿਹੜਾ ਭੁੰਨਣਾ, ਕਿਉਂਕਿ ਬਹੁਤ ਜ਼ਿਆਦਾ ਆਪਾਂ ਨੇ ਬਰੀਕ ਕਰੇ ਹੋਏ ਆ, ਬਹੁਤ ਛੇਤੀ ਭੁੱਜ ਕੇ ਇਹ ਟਮਾਟਰ ਜਿਹੜੇ ਤਿਆਰ ਹੋ ਜਾਂਦੇ ਆ। ਟਮਾਟਰਾਂ ਨੂੰ ਵੀ ਆਪਾਂ ਨੇ ਦੋ ਕੁ ਮਿੰਟ ਜਿਹੜਾ ਸੇਕ ਲਗਵਾ ਲੈਣਾ। ਹਾਂਜੀ, ਆਪਾਂ ਨੇ ਟਮਾਟਰ ਜਿਹੜੇ ਪੂਰੀ ਤਰ੍ਹਾਂ ਵਿੱਚ ਮਿਕਸ ਕਰਤੇ ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾਵਾਂਗੇ ਨਮਕ। ਆਪਾਂ ਨੇ ਲੋੜ ਦੇ ਅਨੁਸਾਰ ਜਿਹੜਾ ਨਮਕ ਪਾਇਆ, ਸਬਜ਼ੀ ਜ਼ਿਆਦਾ ਉਹਦੇ ਹਿਸਾਬ ਦੇ ਨਾਲ ਆਪਾਂ ਨੇ ਇੱਕ ਬੜਾ ਚਮਚ ਹੈ ਜਿਹੜਾ ਉਹ ਨਮਕ ਦਾ ਪਾਤਾ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਮਸਾਲਾ ਜਿਹੜਾ ਬਹੁਤ ਛੇਤੀ ਭੁੱਜ ਕੇ ਜਿਹੜਾ ਤਿਆਰ ਹੋ ਜਾਂਦਾ ਨਮਕ ਪਾਉਣ ਨਾਲ। ਤੇ ਚਮਚ ਦਾ ਚੌਥਾ ਹਿੱਸਾ ਪਾਈ ਆਪਾਂ ਨੇ ਹਿੰਗ। ਹਿੰਗ ਆਪਾਂ ਪਹਿਲਾਂ ਵੀ ਪਾ ਸਕਦੇ ਹਾਂ। ਚੌਪਰ ਕਰੀ ਹੋਈ ਆਪਾਂ ਨੇ ਪੰਜ ਛੇ ਮਿਰਚ ਜਿਹੜੀ ਅੱਧ ਦੜੀ ਮਿਰਚ ਆਪਾਂ ਨੇ ਇਹ ਕਰ ਕਰੀ ਹੈ ਤੇ ਆਪਾਂ ਨੇ ਇਹਨੂੰ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲੈਣਾ। ਹਾਂਜੀ, ਮਿਰਚ ਜਿਹੜੀ ਸਾਡੀ ਭੁੰਨ ਹੋ ਗਈ, ਨਾਲ ਪਾਇਆ ਆਪਾਂ ਨੇ ਇੱਕ ਚਮਚ ਹਲਦੀ ਪਾਊਡਰ। ਹਲਦੀ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਇਹਦਾ ਕੱਚਾਪਣ ਜਿਹੜਾ ਆਪਾਂ ਖਤਮ ਕਰ ਦੇਵਾਂਗੇ। ਹਾਂਜੀ, ਨਾਲ ਪਾਈ ਆਪਾਂ ਨੇ ਲਾਲ ਮਿਰਚ ਪਾਊਡਰ। ਲਾਲ ਮਿਰਚ ਹੈ ਜਿਹੜੀ ਆਪਾਂ ਘਰ ਦੀ ਤਿਆਰ ਕਰੀ ਹੋਈ ਹੈ। ਇਹ ਜਿਹੜੀ ਮਿਰਚ ਹੈ ਇਹਦਾ ਬਹੁਤ ਤਿੱਖਾਪਣ ਹੈ, ਇਸ ਕਰਕੇ ਅਸੀਂ ਇਹਨੂੰ ਇੱਕ ਚਮਚ ਜਿਹੜਾ ਪਾਇਆ, ਕਿਉਂਕਿ ਗਾਜਰਾਂ ਜਿਹੜੀਆਂ ਮਿੱਠੀਆਂ ਹੁੰਦੀਆਂ ਤੇ ਜਿਹੜੀ ਇਹ ਸਬਜ਼ੀ ਫਿਰ ਇਹ ਥੋੜ੍ਹੀ ਜਿਹੀ ਨੂਣ ਮਿਰਚ ਤੇਜ਼ ਵਾਲੀ ਹੋਈ ਇਹ ਟੇਸਟ ਬਣਦੀ ਹੈ। ਇੱਕ ਚਮਚ ਪਾਇਆ ਆਪਾਂ ਨੇ ਕਸੂਰੀ ਮੇਥੀ। ਕਸੂਰੀ ਮੇਥੀ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇਹ ਮਸਾਲਾ ਜਿਹੜਾ ਸਬਨਾ ਤਿਆਰ ਹੋ ਗਿਆ। ਮਸਾਲੇ ਨੂੰ ਆਪਾਂ ਨੇ ਸਾਈਡ ਤੇ ਰੱਖਤਾ ਤੇ ਹੁਣ ਆਪਾਂ ਜਿਹੜੀਆਂ ਸਬਜ਼ੀਆਂ ਆਪਾਂ ਨੇ ਫਰਾਈ ਕਰੀਆਂ, ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ।
ਹਾਂਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਆਪਾਂ ਇਹਨੂੰ ਦੋ ਮਿੰਟ ਜਿਹੜਾ ਹੋਰ ਸੇਕ ਲਗਵਾਉਂਦੇ ਹਾਂ। ਹਾਂਜੀ, ਦੋ ਕੁ ਮਿੰਟ ਆਪਾਂ ਇਹਨੂੰ ਸੇਕ ਲਗਵਾਇਆ ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਚੈੱਕ ਕਰਦੇ ਹਾਂ ਜਿਹੜੇ ਆਲੂ ਆ ਉਹ ਪੂਰੀ ਤਰ੍ਹਾਂ ਸਾਡੇ ਬਣੇ ਜਾਂ ਨਹੀਂ ਬਣੇ। ਫਿਰ ਆਪਾਂ ਇਹਨੂੰ ਦੋ ਕੁ ਮਿੰਟ ਜਿਹੜਾ ਹੋਰ ਸੇਕ ਲਗਵਾਵਾਂਗੇ। ਗਾਜਰਾਂ, ਆਲੂ ਇਹ ਆਪਾਂ ਨੇ ਬਿਲਕੁਲ ਜਿਹੜੇ ਸੌਫਟ ਕਰ ਲੈਣੇ। ਆਲੂ ਸਾਡੇ ਬਿਲਕੁਲ ਸੌਫਟ ਹੋ ਗਏ ਤੇ ਗਾਜਰਾਂ ਜਿਹੜੀਆਂ ਸਾਡੀਆਂ ਉਹ ਵੀ ਹਲਕੀਆਂ ਹਲਕੀਆਂ ਸੌਫਟ ਹੋ ਗਈਆਂ। ਗੈਸ ਆ ਜਿਹੜਾ ਆਪਾਂ ਨੇ ਸਿਮ 'ਤੇ ਰੱਖਿਆ ਵਾ ਤੇ ਹੁਣ ਆਪਾਂ ਜਿਹੜਾ ਮਸਾਲਾ ਉਹ ਜਿਹੜੀਆਂ ਆਪਾਂ ਨੇ ਸਬਜ਼ੀਆਂ ਫਰਾਈ ਕਰੀਆਂ ਉਹਦੇ ਵਿੱਚ ਆਪਾਂ ਨੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਮਸਾਲਾ ਜਿਹੜਾ ਆਪਾਂ ਨੇ ਸਾਰਾ ਪੈਨ ਦੇ ਵਿੱਚੋਂ ਕੱਢ ਲੈਣਾ ਤੇ ਆਪਾਂ ਹੁਣ ਸਬਜ਼ੀ ਦੇ ਵਿੱਚ ਉਹਨੂੰ ਮਿਕਸ ਕਰ ਦੇਵਾਂਗੇ। ਹਾਂਜੀ, ਦੇਖੋ ਸਬਜ਼ੀ ਹੈ ਜਿਹੜੀ ਆਪਾਂ ਨੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਤੀ ਤੇ ਹੁਣ ਆਪਾਂ ਇਹਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਣਾ। ਇਹਦੇ ਵਿੱਚ ਪਾਣੀ ਹੈ ਜਿਹੜਾ ਆਪਾਂ ਨੇ ਬਿਲਕੁਲ ਨਹੀਂ ਪਾਉਣਾ ਤੇ ਆਪਾਂ ਗੈਸ ਆ ਜਿਹੜਾ ਬਿਲਕੁਲ ਸਿਮ 'ਤੇ ਰੱਖਿਆ ਹੋਇਆ। ਆਪਾਂ ਐਸੇ ਤਰ੍ਹਾਂ ਹੀ ਢੱਕ ਕੇ ਉਹਨੂੰ ਪੰਦਰਾਂ ਮਿੰਟ ਜਿਹੜਾ ਸੇਕ ਲਗਵਾ ਲਿਆ। ਸਬਜ਼ੀ ਹੈ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ ਤੇ ਆਪਾਂ ਪਾਇਆ ਇੱਕ ਚਮਚ ਗਰਮ ਮਸਾਲਾ ਤੇ ਮਸਾਲੇ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਆਪਾਂ ਨੇ ਬਹੁਤ ਘੱਟ ਤੇਲ ਦੇ ਵਿੱਚ ਇਹ ਸਬਜ਼ੀ ਬਣਾ ਕੇ ਤਿਆਰ ਕਰੀ ਹੈ ਤੇ ਇਹ ਜਿਹੜੀ ਸਬਜ਼ੀ ਹੈ ਬਣ ਕੇ ਬਹੁਤ ਹੀ ਸਵਾਦ ਤਿਆਰ ਹੋਈ ਹੈ। ਤੇ ਹੁਣ ਆਪਾਂ ਪਾਵਾਂਗੇ ਹਰਾ ਧਨੀਆ, ਬਰੀਕ ਕੱਟਿਆ ਹੋਇਆ ਆਪਾਂ ਹਰਾ ਧਨੀਆ ਜਿਹੜਾ ਮਿਕਸ ਕਰ ਦੇਵਾਂਗੇ ਤੇ ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੋਈ ਹੈ। ਆਪਾਂ ਨੇ ਇਹਨੂੰ ਸਬਜ਼ੀ ਨੂੰ ਅੱਧਾ ਘੰਟੇ ਢੱਕ ਕੇ ਸਿਮ 'ਤੇ ਤਿਆਰ ਕਰੀ ਹੈ ਤੇ ਇਹ ਸਬਜ਼ੀ ਜਿਹੜੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੋਈ ਹੈ। ਤੇਜ਼ ਪੱਤਾ ਜਿਹੜਾ ਆਪਾਂ ਨੇ ਕੱਢਤਾ ਤੇ ਹੁਣ ਆਪਾਂ ਸਬਜ਼ੀ ਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ। ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ। ਸਬਜ਼ੀ ਨੂੰ ਬੰਦ, ਗੈਸ ਨੂੰ ਬੰਦ ਕਰਨ ਤੋਂ ਪਹਿਲਾਂ ਇੱਕ ਵਾਰੀ ਆਪਾਂ ਨੇ ਚੈੱਕ ਕਰ ਲੈਣਾ, ਸਬਜ਼ੀ ਜਿਹੜੀ ਸਾਡੀ ਉਹ ਪੂਰੀ ਤਰ੍ਹਾਂ ਤਿਆਰ ਹੋ ਗਈ। ਹੁਣ ਆਪਾਂ ਇੱਕ ਕੌਲੀ ਦੇ ਵਿੱਚ ਤੁਹਾਨੂੰ ਪਾ ਕੇ ਦਿਖਾਉਣਾ। ਦੇਖੋ ਸਬਜ਼ੀ ਦੇਖਣ ਦੇ ਵਿੱਚ ਕਿੰਨੀ ਸੋਹਣੀ ਲੱਗ ਰਹੀ ਹੈ ਤੇ ਖਾਣ ਵਿੱਚ ਵੀ ਇਹ ਸਬਜ਼ੀ ਜਿਹੜੀ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।